ਤੇ ਇਹ ਦੋਵੇਂ ਮਿਲ ਕੇ ਹੀ।
Sir, forward please.
ਮੈਂ ਸਰਕਾਰੀ ਪ੍ਰਾਇਮਰੀ ਸਕੂਲ ਮੇਨ ਪਾਤੜਾਂ, ਰੀਟਾ ਰਾਣੀ, ਈਟੀਟੀ ਅਧਿਆਪਕ ਇੰਚਾਰਜ। ਕਰਾਂਦੇ ਬੱਚਿਆਂ ਨੂੰ ਆਪਣੇ ਸਮੇਂ-ਸਮੇਂ ਤੇ ਸਕੂਲ ਭੇਜਣਗੇ ਤਾਂ ਹੀ ਅਸੀਂ ਇਹਨੂੰ ਸਫਲ ਬਣਾ ਸਕਾਂਗੇ ਜੀ। ਇਸ ਦੇ ਵਿੱਚ ਮਾਪਿਆਂ ਦੀ ਭਾਗੀਦਾਰੀ ਬਹੁਤ ਜ਼ਰੂਰੀ ਆ। ਮਾਪਿਆਂ ਦੀ ਭਾਗੀਦਾਰੀ ਤੋਂ ਬਿਨਾਂ ਬੱਚੇ ਨੂੰ ਅੱਗੇ ਵਧਾਇਆ ਨਹੀਂ ਜਾ ਸਕਦਾ। ਅੱਜ ਇਹ ਬਾਕੀ ਇਸ ਦੇ ਵਿੱਚ ਤਿੰਨ ਏਜੰਡੇ ਨੇ ਮੇਨ: ਪ੍ਰੀਖਿਆ ਦੀ ਤਿਆਰੀ, ਦੂਸਰਾ ਹੈਗਾ ਗਾ ਬੱਚੇ ਦਾ ਆਤਮ ਵਿਸ਼ਵਾਸ ਬਣਾਉਣਾ ਅਤੇ ਨਸ਼ਿਆਂ ਨੂੰ ਨਸ਼ਿਆਂ ਪ੍ਰਤੀ ਯੁੱਧ ਨਸ਼ਿਆਂ ਵਿਰੁੱਧ।
ਬੱਚਿਆਂ ਦੇ ਮਾਪਿਆਂ ਨਾਲ ਗੱਲ ਹੋਈ ਤੁਹਾਡੀ, ਕੀ ਬੱਚੇ ਇਹਨਾਂ ਬਾਰੇ ਦੱਸਿਆ ਜਾ ਰਿਹਾ ਮਾਪਿਆਂ ਵੱਲੋਂ?
ਸਾਡੇ ਜੀ ਜ਼ਿਆਦਾਤਰ ਸੱਤਰ ਅੱਸੀ ਪਰਸੈਂਟ ਪੇਰੈਂਟਸ ਤਾਂ ਬਹੁਤ ਸਪੋਰਟ ਕਰਦੇ ਨੇਗੇ। ਕੁਛ ਕੁ ਪੇਰੈਂਟਸ ਹੈਗੇ ਨੇ ਜਿਹੜੇ ਬਾਹਰਲੇ ਪ੍ਰਵਾਸੀ ਨੇ, ਉਹ ਛੁੱਟੀ ਜ਼ਿਆਦਾ ਕਰਾ ਦਿੰਦੇ ਆ ਬੱਚਿਆਂ ਨੂੰ। ਬਹੁਤ ਛੋਟੇ ਮਾਸੂਮ ਬੱਚੇ ਨੇ, ਪਰ ਇਹਨਾਂ ਨੂੰ ਇਹੀ ਪ੍ਰੇਰਿਤ ਕਰਦੇ ਆ ਵੀ ਘਰ ਜਾ ਕੇ ਤੁਸੀਂ ਆਪਣੇ ਪੇਰੈਂਟਸ ਨੂੰ ਵੀ ਅਵੇਅਰ ਕਰਨਾ ਵੀ ਨਸ਼ੇ ਛੱਡੋ, ਕੋਹੜ ਵੱਢੋ, ਵੀ ਪੰਜਾਬ ਦੇ ਵਿੱਚ ਆਪਾਂ ਨਸ਼ਿਆਂ ਦਾ ਬਿਲਕੁਲ ਪੂਰੀ ਤਰ੍ਹਾਂ ਖਾਤਮਾ ਕਰਨਾ।
ਪੜ੍ਹਾਈ ਬੱਚੇ ਬੱਚੇ ਕਿਵੇਂ ਚੱਲ ਰਹੇ ਨੇ ਪੜ੍ਹਾਈ ਦੇ ਵਿੱਚ?
ਪੜ੍ਹਾਈ ਪ੍ਰਤੀ ਸਾਡੇ ਸਕੂਲ ਦੇ ਬੱਚੇ ਨੰਬਰ ਵਨ ਨੇ। ਮੇਨ ਪਾਤੜਾਂ ਹਮੇਸ਼ਾ ਹੀ ਨੰਬਰ ਵਨ ਹੈ।
ਕਿਵੇਂ ਮੰਨਦੇ ਹੋ ਸਰਕਾਰ ਦਾ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਸਰਕਾਰ ਵੱਲੋਂ?
ਸਰਕਾਰ ਦਾ ਉਪਰਾਲਾ ਬਹੁਤ ਵਧੀਆ ਜੀ। ਸਮੇਂ-ਸਮੇਂ ਤੇ ਗ੍ਰਾਂਟਸ ਵੀ ਆ ਰਹੀਆਂ ਨੇ, ਸਾਰਿਆਂ ਦਾ ਬੁੱਕਸ ਵੀ ਟਾਈਮ ਤੇ ਆਉਂਦਾ, ਯੂਨੀਫਾਰਮ ਸਾਰਾ ਕੁਝ ਸਮੇਂ-ਸਮੇਂ ਤੇ ਆ ਰਿਹਾ ਜੀ। ਜਿਹੜੀਆਂ ਗ੍ਰਾਂਟਸ ਨੇ, ਜਿਵੇਂ ਸਕੂਲਾਂ ਦੀਆਂ ਚਾਰ ਦੀਵਾਰੀ ਨਹੀਂ ਸੀ ਜਾਂ ਕੋਈ ਇਨਫਰਾਸਟਰਕਚਰ ਦੀ ਸੀਗਾ ਵੀ ਟੁੱਟਿਆ ਭੱਜ ਸੀਗਾ, ਉਹ ਸਾਰਾ ਵੀ ਪੂਰੀ ਤਰ੍ਹਾਂ ਸਕੂਲ ਵਧੀਆ ਬਣ ਗਏ ਨੇ। ਸਾਡੇ ਸਮਾਣਾ ਵਨ ਦੇ ਜਿਹੜੇ ਸਕੂਲ ਨੇ, ਬਾਹਠ ਸਕੂਲ ਨੇ ਪ੍ਰਾਇਮਰੀ, ਸਾਰੇ ਬਹੁਤ ਵਧੀਆ ਬਣ ਗਈ ਉਹਨਾਂ ਦੀ ਬਿਲਡਿੰਗਸ।
ਸਿੰਪਲ ਕੁਮਾਰ ਹੈ ਜੀ, ਸਰਕਾਰੀ ਪ੍ਰਾਇਮਰੀ ਸਕੂਲ ਮੇਨ ਪਾਤੜਾਂ। ਅੱਜ ਮਾਤਾ ਪਿਤਾ ਦੇ ਵਿੱਚ ਬਹੁਤ ਉਤਸ਼ਾਹ ਹੈ ਜੀ। ਬਹੁਤ ਸਾਰੇ ਜਿਹੜੇ ਮਾਤਾ ਪਿਤਾ ਨੇ ਸਾਡੇ ਸਕੂਲ ਦੇ ਵਿੱਚ ਆ ਰਹੇ ਨੇ ਤੇ ਆਪਣੇ ਬੱਚਿਆਂ ਬਾਰੇ ਉਹ ਸਾਡੇ ਤੋਂ ਪੁੱਛ ਰਹੇ ਨੇ। ਅਸੀਂ ਉਹਨਾਂ ਨੂੰ ਬਹੁਤ ਹੀ ਤਰੀਕੇ ਨਾਲ ਦੱਸ ਰਹੇ ਹਾਂ ਤੇ ਉਹ ਬਹੁਤ ਖੁਸ਼ ਨੇ। ਤੇ ਅਸੀਂ ਆਪਣੇ ਵੱਲੋਂ ਜਿਵੇਂ ਹੁਣ ਕੋਈ ਨਸ਼ੇ ਨੇ ਜਾਂ ਕੋਈ ਹੋਰ ਨੇ, ਰੋਜ਼ ਸਵੇਰੇ ਪ੍ਰੇਅਰ ਦੇ ਵਿੱਚ ਬੱਚਿਆਂ ਨੂੰ ਦੱਸਦੇ ਹਾਂ ਕਿ ਇਹ ਨਰਕ ਹੈ, ਕੋਹੜ ਹੈ। ਵੈਸੇ ਸਾਡੇ ਕੋਲ ਬੱਚੇ ਨੇ ਛੋਟੇ ਤੇ ਉਹਨਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਬਾਕੀ ਆਪਾਂ ਬੱਚਿਆਂ ਦੀ ਬ- ਜਿਹੜੇ ਮਾਤਾ ਪਿਤਾ ਆਏ, ਉਹਨਾਂ ਦੀ ਫੀਡਬੈਕ ਵੀ ਲੈ ਸਕਦੇ ਹਾਂ, ਉਹ ਆਪਾਂ ਨੂੰ ਦੱਸ ਸਕਦੇ ਨੇ।
ਕੀਤਾ ਬੱਚਿਆਂ ਦੇ ਮਾਪਿਆਂ ਨੂੰ
ਸਰਕਾਰ ਵੱਲੋਂ ਜੋ ਵੀ ਸਾਨੂੰ ਇੱਥੇ ਸਹੂਲਤਾਂ ਨੇ, ਉਹਦੇ ਬਾਰੇ ਵੀ ਦੱਸਿਆ ਜਾ ਰਿਹਾ ਹੈ ਤੇ ਦਾਖਲਾ ਮੁਹਿੰਮ ਵੀ ਸਾਡਾ ਸ਼ੁਰੂ ਹੋ ਚੁੱਕਿਆ ਹੈ। ਅੱਜ ਅਸੀਂ ਜੋ ਹੱਟ ਹੈ ਉਹ ਵੀ ਲਗਾਈ ਹੈ ਤੇ ਜਿਵੇਂ ਸਾਡੇ ਇੱਥੇ ਸਕੂਲ ਦੇ ਵਿੱਚ ਜੋ ਵੀ ਸਰਕਾਰ ਵੱਲੋਂ ਜਿਵੇਂ ਐਲ ਈ ਡੀਆਂ, ਪੈਨਲ ਜੋ ਵੀ, ਅਸੀਂ ਉਹਨਾਂ ਰਾਹੀਂ ਵੀ ਬੱਚਿਆਂ ਨੂੰ ਈ ਕੰਟੈਕਟ ਰਾਹੀਂ ਵੀ ਪੜ੍ਹਾ ਰਹੇ ਹਾਂ ਤੇ ਵੱਧ ਤੋਂ ਵੱਧ ਅਸੀਂ ਬੱਚਿਆਂ ਦਾ ਦਾਖਲਾ ਕਰ ਰਹੇ ਹਾਂ ਸਕੂਲ ਦੇ ਵਿੱਚ।
ਅਪੀਲ ਕੀ ਹੈ ਬੱਚਿਆਂ ਦੇ ਮਾਪਿਆਂ ਨੂੰ ਤੁਹਾਡੀ?
ਸਾਡੀ ਤਾਂ ਇਹ ਅਪੀਲ ਹੈ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਨੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਾਓ। ਸਰਕਾਰ ਵੱਲੋਂ ਇੱਥੇ ਪੂਰੀਆਂ ਸਹੂਲਤਾਂ ਮਿਲ ਰਹੀਆਂ ਹਨ।
ਜੀ, ਮੈਂ ਅ, ਦੁਰਗਾ ਦਾਸ, ਐਸਐਮਸੀ ਮੈਂਬਰ, ਮੈਨੂੰ ਪੰਜਾਬ ਗੌਰਮੈਂਟ ਨੇ ਲਾਇਆ ਹੋਇਆ ਤੇ ਉਸ ਬਿਹਾਫ ਤੇ ਮੈਂ ਅੱਜ ਸਕੂਲ 'ਚ ਪੇਰੈਂਟਸ ਟੀਚਰ ਮੀਟਿੰਗ ਸੀ, ਇਹਦੇ ਅ, ਦੇਖਣ ਲਈ ਆਇਆ ਸੀ ਵੀ ਕਿੱਦਾਂ ਦਾ ਸਿਸਟਮ ਚੱਲਦਾ। ਤਾਂ ਬਹੁਤ ਵਧੀਆ ਲੱਗਿਆ ਦੇਖ ਕੇ। ਪੇਰੈਂਟਸ ਵੀ ਆਏ ਹੋਏ ਸੀ ਤੇ ਐਸਐਮਸੀ ਕਮੇਟੀ ਦੇ ਕੁਝ ਮੈਂਬਰ ਆਏ ਹੋਏ ਸੀਗੇ। ਉਹਨਾਂ ਨਾਲ ਵਿਚਾਰ ਵਟਾਂਦਰਾ ਵੀ ਕੀਤਾ ਜੀ, ਸਾਰੇ ਵਿਚਾਰ ਸਾਂਝੇ ਕੀਤੇ ਤੇ ਸਕੂਲ ਵਧੀਆ ਮੇਨਟੇਨ ਕੀਤਾ ਹੋਇਆ। ਮੀਟਿੰਗ ਦਾ ਤਾਂ ਪਬਲਿਕ ਦੇ ਨਾਲ ਅਵੇਅਰਨੈਸ ਜਿਹੜੀ ਬੱਚੇ ਤੇ ਟੀਚਰ ਦੀ ਬੱਚਿਆਂ ਦੇ ਪੇਰੈਂਟਸ ਤੇ ਟੀਚਰ ਨੇ ਜਿਹੜੇ, ਉਹਨਾਂ ਦੀ ਆਪਸ 'ਚ ਇੰਟੀਮੇਸੀ, ਥੋੜ੍ਹਾ ਅੰਡਰਸਟੈਂਡਿੰਗ ਬੈਟਰ ਰਹੇ ਤੇ ਉਹ ਪੇਰੈਂਟਸ ਅਵੇਅਰ ਰਹਿਣ। ਮੇਨ ਤਾਂ ਪੇਰੈਂਟਸ ਨੂੰ ਇਹ ਜਿਹੜਾ ਚਲਾਇਆ ਪ੍ਰੋਗਰਾਮ, ਪੇਰੈਂਟਸ ਨੂੰ ਅਵੇਅਰ ਕਰਨ ਵਾਸਤੇ ਹੈ ਕਿ ਉਹ ਆਪਣੇ ਬੱਚਿਆਂ ਦਾ ਖਿਆਲ ਰੱਖਣ, ਬੱਚਿਆਂ ਦਾ ਫੋਲੋ ਅਪ ਕਰਨ, ਆਪਣੇ ਬੱਚਿਆਂ ਨੂੰ ਨਸ਼ਿਆਂ ਦੀ ਜਿਹੜੀ ਬਿਮਾਰੀ ਆ ਉਹਦਾ ਵੀ ਜੇ ਫੋਲੋ ਅਪ ਹੁੰਦਾ ਰਹੂਗਾ ਤਾਂ ਨੜਿਨਵੇਂ ਪਰਸੈਂਟ ਬੱਚੇ ਆ ਇਸ ਬਿਮਾਰੀ ਤੋਂ ਬਚੇ ਰਹਿਣਗੇ, ਨਸ਼ਿਆਂ ਦੀ ਜਿਹੜੀ ਅਲਾਮਤ ਹੈ।
ਇਸ
ਤੇ ਹੋਰ ਵੀ ਬੱਚਿਆਂ ਦਾ ਜਿਹੜਾ ਪੜ੍ਹਾਈ ਦਾ ਉਹ ਮਾਹੌਲ ਵੀ ਅੱਛਾ ਬਣੇਗਾ। ਤੇ ਸਰਕਾਰ ਨੇ ਜਿਹੜੇ ਐਸ ਐਮ ਸੀ ਕਮੇਟੀਆਂ ਬਣਾਈਆਂ, ਉਹਨਾਂ ਮੈਂਬਰਾਂ ਨੂੰ ਇੰਪਾਵਰ ਕੀਤਾ ਹੋਇਆ ਵੀ ਉਹ ਸਾਰੀ ਡਿਸਕਸ ਕਰਕੇ ਜੋ ਵੀ ਪੈਸਾ ਫੰਡ ਆਉਂਦਾ ਉਹਦੀ ਪ੍ਰੋਪਰ ਯੂਟੀਲਾਈਜੇਸ਼ਨ ਹੋਵੇ, ਉਹਦੇ ਬਾਰੇ ਜਾਣਕਾਰੀ ਦਿੱਤੀ ਹੈ ਪੇਰੈਂਟਸ ਨੂੰ।
ਆਪਣਾ ਬੱਚਿਆਂ ਨੂੰ ਝਿੜਕਣਾ ਨਹੀਂ ਚਾਹੀਦਾ ਹੈਗਾ ਜੀ। ਬੱਚਿਆਂ ਨੂੰ ਟਾਈਮ ਸਿਰ ਮੋਬਾਇਲ ਨਹੀਂ ਦੇਖਣਾ ਚਾਹੀਦਾ ਹੈਗਾ ਜੀ, ਵੀ ਆਪਣਾ ਟਾਈਮ ਸਿਰ ਸੌਣਾ ਚਾਹੀਦਾ, ਟਾਈਮ ਸਿਰ ਖਾਣਾ ਪੀਣਾ ਦੇਣਾ ਚਾਹੀਦਾ, ਝਿੜਕਣਾ ਨਹੀਂ ਚਾਹੀਦਾ ਹੈਗਾ ਜੀ। ਇਹ ਸਾਰੀਆਂ ਗੱਲਾਂ ਦੱਸਣ।
ਕਿਵੇਂ ਲੱਗਿਆ ਸਰਕਾਰ ਦਾ ਉਪਰਾਲਾ ਜਿਵੇਂ?
ਬਹੁਤ ਵਧੀਆ ਉਪਰਾਲਾ ਜੀ, ਇਹਨੂੰ ਵੱਧ ਤੋਂ ਵੱਧ ਆਪਣਾ ਉਹ ਕਰਨਾ ਚਾਹੀਦਾ ਜੀ, ਬੱਚਿਆਂ ਨੂੰ ਵੀ ਪੜ੍ਹ ਲਿਖ ਕੇ ਆਪਣਾ ਉੱਚੇ ਅਫਸਰ ਬਣਨ।
ਨਸ਼ਿਆਂ ਬਾਰੇ ਵੀ ਜਾਣਕਾਰੀ ਦਿੱਤੀ ਹੈ, ਨਸ਼ੇ ਸੰਬੰਧ ਵਿੱਚ
ਨਸ਼ਿਆਂ ਵਾਸਤੇ ਦਿੱਤੀ ਹੈ ਜੀ ਆਪਣਾ ਵੀ ਨਸ਼ੇ ਨਹੀਂ ਕਰਨੇ ਚਾਹੀਦੇ ਹੈਗੇ, ਵੀ ਛੋਟੇ ਬੱਚੇ ਨੇ ਅੱਜ ਇਹ ਮਾਂ ਬਾਪ ਆਪਣਾ ਉਹਨੂੰ ਕੇਅਰ ਕਰਨ ਤਾਂ ਕਿ ਆਪਣਾ ਉਹ ਨਸ਼ਿਆਂ ਵੱਲ ਪ੍ਰੇਰਿਤ ਹੀ ਨਾ ਹੋਣ ਅਤੇ।
ਪੇਰੈਂਟਸ ਵਰਕਸ਼ਾਪ ਕਰਾਈ ਗਈ ਹੈ।
ਵਰਿੰਦਰ ਸਿੰਘ ਜੀ, ਕਣਗਾ ਰੋਡ ਪਾਤੜਾਂ ਜੀ।
ਕਿੱਥੋਂ ਆਏ ਹੋ? ਅੱਜ ਕਿਵੇਂ ਸਕੂਲ 'ਚ ਕੀ ਮੀਟਿੰਗ ਸੀ ਅੱਜ ਕੱਲ੍ਹ?
ਸਾਡੇ ਬੱਚਿਆਂ ਦੀ ਅੱਜ ਮੀਟਿੰਗ ਦੀ ਮਾ ਪੇਰੈਂਟਸ ਮੀਟਿੰਗ ਬੁਲਾਈ ਬਣਾਈ ਅਤੇ ਇਹਨਾਂ ਨੇ ਜੀ ਬੁਲਾਇਆ ਸਾਨੂੰ। ਅਸੀਂ ਬੱਚਿਆਂ ਬਾਰੇ ਪੁੱਛਿਆ ਕੀ ਲਿਖ, ਕੀ ਪੜ੍ਹਨ, ਕੀ ਕਿਵੇਂ, ਕੀ ਸਹੂਲਤ ਹੈ। ਵਧੀਆ ਜੀ, ਤਦ ਕਰਕੇ ਅਸੀਂ ਆਪਣੇ ਬੱਚਿਆਂ ਦਾ ਫਿਊਚਰ ਪਤਾ ਕਰਨ ਆਏ ਤੇ ਜੀ।
ਕਿਵੇਂ ਲੱਗਿਆ ਇੱਥੇ?
ਬਹੁਤ ਵਧੀਆ ਲੱਗਿਆ ਜੀ। ਉਰੇ ਸਾਰਾ ਮੈਡਮਾਂ ਵਧੀਆ ਜੀ, ਦੋ ਦੋ ਮੈਡਮਾਂ ਬੈਠੀਆਂ ਰਹਿੰਦੀਆਂ, ਜਦੋਂ ਮਰਜ਼ੀ ਕਲਾਸ 'ਚ ਆਈਏ। ਵਧੀਆ ਸਹਾਇਤਾ, ਖਾਣਾ ਪੀਣਾ ਮਿਲਦਾ ਜੀ, ਕੱਪੜੇ ਲੀੜੇ ਵਰਦੀ ਤੱਕ ਸਾਨੂੰ ਲੋੜ ਨਹੀਂ ਪੈਂਦੀ, ਦਵ ਦਿੰਦੇ ਨੇ ਜੀ ਸਾਰਾ ਕੁਛ, ਸਾਰਾ ਕੁਛ ਫਰੀ ਦਿੰਦੇ ਨੇ ਜੀ।
ਸਾਰਾ ਫਰੀ ਹੈ।
ਕਦ ਤੱਕ ਅਸੀਂ ਇੱਕ ਰੁਪਈਆ ਵੀ ਨਹੀਂ ਲਾਇਆ ਕਿਸੇ ਚੀਜ਼ 'ਤੇ, ਸਾਰਾ ਕੁਛ ਆਪਦੇ ਵੱਲੋਂ ਕਰਦੇ ਨੇ ਜੀ।
ਕਿਵੇਂ ਉਪਰਾਲਾ ਸਕੂਲ ਸਰਕਾਰ ਦਾ?
ਬਹੁਤ ਵਧੀਆ ਜੀ ਉਪਰਾਲਾ ਜਿਹੜਾ ਚੱਲ ਰਿਹਾ ਠੀਕ।
ਤੀਸਰੀ ਕਲਾਸ 'ਚ ਆ ਜੀ।
ਕਿਵੇਂ ਲੱਗਿਆ ਸਕੂਲ 'ਚ ਅੱਜ ਮੀਟਿੰਗ?
ਬਹੁਤ ਵਧੀਆ ਜੀ।
ਮੀਟਿੰਗ 'ਚ ਕੀ ਗੱਲਾਂ ਹੋਈਆਂ ਤੁਹਾਡੀਆਂ, ਪੁੱਛਿਆ ਗਿਆ ਬੱਚਿਆਂ ਬਾਰੇ?
ਹਾਂਜੀ, ਪੁੱਛਿਆ ਜੀ, ਬਹੁਤ ਵਧੀਆ ਪੜ੍ਹਦੇ ਨੇ ਬੱਚੇ।
ਸਹੂਲਤਾਂ ਕੀ ਦਿੱਤੀ ਜਾ ਰਹੀਆਂ?
ਸਭ ਸਹੂਲਤਾਂ ਨੇ ਜੀ, ਇੱਕ ਰੁਪਿਆ ਵੀ ਨਹੀਂ ਲੱਗਦਾ ਸਾਡਾ ਤਾਂ।
ਵਧੀਆ ਸਹੂਲਤਾਂ ਨੇ।
ਹਾਂਜੀ।
ਸਰਕਾਰ ਦਾ ਉਪਰਾਲਾ ਕਿਵੇਂ ਮੰਨਦੇ ਹੋ ਇਹ?
ਬਹੁਤ ਵਧੀਆ ਜੀ।
ਮੇਰੇ ਸਕੂਲ ਦਾ ਨਾਮ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਮੇਨ ਪਾਤੜਾਂ ਹੈ। ਮੇ ਮੈਂ ਚੌਥੀ ਜ ਜਮਾਤ ਵਿੱਚ ਪੜ੍ਹਦੀ ਹਾਂ। ਸਾਨੂੰ ਬਹੁਤ ਵਧੀਆ ਪੜ੍ਹਾਇਆ ਜਾਂਦਾ ਹੈ। ਸਾਨੂੰ ਸਾ ਸਾਰਿਆਂ ਨੂੰ ਸਾਡੂ ਸਾਨੂੰ ਸਾਰਿਆਂ ਦੇ ਸਾਰਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਸਾਨੂੰ ਮਿਡ ਡੇ ਮੀਲ ਹਰ ਰੋਜ਼ ਮਿਲਦਾ ਹੈ। ਸਭ ਕੁਛ ਸਾਫ਼ ਸੁਥਰਾ ਮਿਲਦਾ ਹੈ। ਸਾਨੂੰ ਵਰਦੀ ਵਰਦੀ ਕ ਬੂਟ ਸਭ ਕੁਛ ਸਾਫ਼ ਸਾਫ਼ ਸਫ ਸਾਫ਼ ਸਫਾਈ ਨਾਲ ਹੁੰਦਾ।
ਮੁਫਤ ਮਿਲਦਾ ਸਾਰਾ? ਮੁਫਤ ਮਿਲਦਾ?
ਯੈਸ ਸਰ, ਸਭ ਸਾਨੂੰ ਕਿਤਾਬਾਂ, ਵਰਦੀ ਸਭ ਕੁਛ ਮੁਫਤ ਮਿਲਦਾ ਹੈ।
ਕੋਈ ਸਮੱਸਿਆ ਤੁਹਾਡੀ ਕੋਈ?
No sir.